ਹੈਲੋ ਗਾਇਸ ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ ਵਿੱਚ। ਆਪਾਂ ਚੱਲੇ ਹਾਂ ਖੇਤ ਦਿਖਾਉਣੇ ਆ ਤੁਹਾਨੂੰ। ਆ ਚੱਲੇ ਆ ਉਹਦੇ ਚਾਚੇ ਨਾਲ ਖੇਤ। ਆਹ ਦੇਖੋ ਆ ਸੀ ਮੇਰਾ ਚਾਚਾ। ਆ ਫਿਰਦਾ।
ਅੱਜ ਲਾਈਟ ਹੀ ਨਹੀਂ ਆਈ ਹੈਗੀ।
ਲੈਟ ਆਈ ਨਹੀਂ
ਨਾ। ਕਹਿੰਦੇ ਨੇ ਦੇਖਦੇ ਆ ਜਾ ਕੇ ਬਾਕੀ।
ਅੱਛਾ।
ਕੀ ਆ ਮਗਰ ਮੂੰਹ।
ਆਪਣਾ ਆਪਾਂ ਪਹੁੰਚ ਗਏ ਖੇਤ।
ਤੇ ਅੱਜ ਨਾ ਲਾਈਟ ਆਉਣੀ ਸੀ। ਇੱਕ ਬੰਦਾ ਤੜਕੀ ਕਹੀ ਚੱਕ ਕੇ ਆ ਗਿਆ। ਹੋ ਬੈਠਾ ਪਰਲੀ ਸਾਈਡ ਟੋਪੀ ਵਾਲਾ ਕਾਲੀ ਟੋਪੀ ਵਾਲਾ ਤਾਏ ਦਾ ਮੁੰਡਾ ਹੈਗਾ। ਤੇ ਅੱਜ ਮਾਂ ਦੀ ਧੀ ਲਾਈਟ ਹੀ ਨਹੀਂ ਆਈ ਹੈਗੀ।
ਪਤਾ ਬਈ ਮੋਟਰ ਹੀ ਛੱਡਣੀ ਸੀ ਅੱਜ।
ਕਹੀ ਚੱਕ ਕੇ ਤਾਂ ਆਹੀ ਤੂੰ ਤਾਂ ਲਾਈਟ ਹੀ ਡਰਾਤੀ ਭਰਾਵਾ।
ਨਾ ਨਾ ਅਸੀਂ ਮੋਟਰ ਛੱਡਣੀ ਨਹੀਂ ਸੀ ਇਹ ਤਾਂ ਗੰਢੇ ਪੱਟਣ ਨੂੰ ਲਿਆਏ ਸੀ।
ਅੱਛਾ ਗੰਢੇ ਪੱਟਣ ਨੂੰ ਲਿਆਏ ਸੀ ਠੀਕ ਆ। ਫਿਰ ਉਹਨੂੰ ਐ ਹੋ ਗਿਆ ਨਾ ਵੀ ਅੱਜ ਵਾਹਣ ਬੂਹਣ ਰਮਾਉਂਦਾ ਹੋਊਗਾ। ਮੁੰਡਾ ਹੀ ਗੰਢੇ ਦੀ ਫੱਕ।
ਕੱਖ ਘੱਟ ਪੱਖ ਵੱਧ।
ਅੱਛਾ। ਤੇ ਅੱਜ ਧੁੱਪ ਨਿਕਲੂਗੀ ਹਨਾ ਓਏ? ਲੱਗਦਾ ਚਾਂਸ ਹੈ?
ਪਤਾ ਨਿਕਲੇ ਨਹੀਂ ਨਿਕਲੇ ਧੁੱਪ ਤਾਂ।
ਨਿਕਲ ਗਈ ਬਈ।
ਨਿਕਲਿਆ ਹੀ
ਨਿਕਲੇ ਬਈ ਨਿਕਲੇ।
ਆ ਦੋ ਵਿਹਲੇ ਹੋ ਗਏ ਬਈ ਸਾਡੇ ਘਰੇ।
ਅੱਛਾ। ਵਿਹਲੇ ਬੁੱਲੇ ਤਾਂ ਹੈ ਨੀ ਗੇ ਕੰਮ ਕਰਦੇ ਆ ਨਾਲ ਨਾਲ ਖੇਤੀ
ਬਣਾ ਕੇ ਦੇਖੋ ਸੋਥੋਂ ਨਹੀਂ ਬਣਨੀਆਂ ਹੈਗੀਆਂ।
ਅੱਛਾ ਯਾਰ।
ਨਾਲ ਨਾਲ ਖੇਤੀ ਕਰੀਦੀ ਆ।
ਆ ਜਵਾਕ ਜਿਹਾ ਇੱਕ।
ਬਣਾ ਕੇ ਦੇਖੋ ਸੋਥੋਂ ਨਹੀਂ ਬਣਨੀਆਂ ਹੈਗੀਆਂ।
ਇਹਨੂੰ ਹੁਣ ਮੈਂ ਵੀਡੀਓ ਬਣਾਈ ਆ ਸੋਕ ਮਹੱਲਾ ਪੜਨਾ ਸੀ।
ਅੱਛਾ।
ਹੂੰ।
ਪੜ੍ਹ ਨਹੀਂ ਸਕਦੇ।
ਕੀ ਕਰੀਏ ਭਾਈ?
ਊਂ ਤਾਂ ਅੰਦਰੋਂ ਅੰਦਰ ਹੀ ਚਿੱਤ ਤਾਂ ਆਪਣਾ ਵੀ ਕਰ ਰਿਹਾ ਹੈਗਾ ਵੀ ਮਾੜਾ ਮੋਟਾ ਬੋਲਣ ਦਾ ਤਰੀਕਾ ਆ ਜੇ।
ਹਾਂ ਬੋਲਾਂਗੇ।
ਬੋਲਾਂਗੇ।
ਰੱਬ ਨੇ ਚਾਹਿਆ ਕਿਤੇ।
ਅੱਛਾ।
ਬੋਲੋ ਫਿਰ ਹੁਣ ਬੋਲੋ।
ਐ ਨਹੀਂ ਅਸੀਂ ਬੋਲਦੇ।
ਬੋਲੋ।
ਫੇਰ ਹੀ ਫੇਰ ਹੀ ਮਾੜਾ ਜਿਹਾ ਖੁੱਲੋਗੇ ਤੁਸੀਂ।
ਐ ਅਸੀਂ ਥੋੜਾ ਬੜਾ ਉਹ ਨਹੀਂ ਖਰਾਬ ਕਰਦੇ।
ਹਾਂ ਨਹੀਂ ਬੋਲਦੇ। ਹਾਂ। ਆਪਦੀ ਵੀਡੀਓ ਬਣਾ ਕੇ ਬੋਲਾਂਗੇ।
ਹਾਂ।
ਉਧਰ ਸਬਜ਼ੀ ਲਾਈ ਹੋਈ ਹੈ ਸਾਰੀ ਤੁਸੀਂ ਲੈ
ਉਹ ਪੱਟੀ ਦਿਖਾ ਦੇ ਬਾਪੇ ਸਾਡੀ।
ਫੱਕ।
ਸਾਡਾ ਕਹਿੰਦੇ ਕੱਖੀ ਦੀ ਅੱਜ।
ਫੱਕ ਦਾ ਤੁਹਾਡੀ ਪੱਕੀ ਦਿਖਾ।
ਨਾ ਨਾ ਫੱਕ ਵੀ ਹੈਗੀ ਆ ਐ ਤਾਂ ਹੁਣ ਕੱਖ ਤਾਂ ਹੋਣੀ ਨੇ ਜਦੋਂ।
ਜੇ ਕੱਖ ਹੋਣਗੇ ਫਿਰ ਬੰਦੇ ਕਿਵੇਂ ਹੋਣਗੇ?
ਜੇ ਕੱਖ ਹੋ ਗਏ ਜੇ ਕੱਖ ਹੀ ਨਾ ਹੋਏ ਫਿਰ ਕੱਖ ਹੁੰਦੇ ਹੀ ਨਹੀਂ ਉੱਥੇ ਕੁਛ।
ਹੋਰ।
ਆ ਸਵਾਹ ਕਾਹ ਚ ਪਾਉਣ ਨੂੰ ਲੈ ਜੀ ਓਏ।
ਇਹਨੇ ਤੋਂ ਪਹਿਲਾਂ ਦੀ ਪਈ।
ਸਵਾਏ ਤਾਂ ਸੀ।
ਬਾਪਾ ਹੀ ਵੀ ਨਹੀਂ ਗੰਢਾ ਚ ਨਹੀਂ ਪਈ।
ਪਾਈ ਸੀਗੀ।
ਪਤਾ ਨਹੀਂ ਕਿਵੇਂ ਪਈ ਸੀ ਇੱਥੇ ਸਮਝ ਨਹੀਂ ਆਈ ਸਾਨੂੰ।
ਅੱਛਾ।
ਸਵਾਹ ਗੰਢੇ ਦੇ ਉੱਤੇ ਸਿੱਟੀ ਸੀ ਉਦੋਂ।
ਅੱਜ ਕਮਾਲ ਕਰਤੀ ਹੂੰ ਲਾਈਟ ਨੇ ਹਨਾ।
ਹੂੰ।
ਤੂੰ ਤਾਂ ਤੇਰੀ ਬੇਵਕੂਫੀ ਕਾਰਨ ਹੋਇਆ ਕੰਮ ਬਈ ਇਹ।
ਨਹੀਂ
ਹੋਰ। ਉਹ ਕੋਲੇ ਪਿਆ ਸੀ ਸੱਚੀ ਗੱਲ ਆ, ਉਹਨੂੰ ਕਿਹੜਾ ਜਿੰਦਾ ਲੱਗਿਆ ਸੀ, ਦੋ ਘੰਟੇ ਛੱਡ ਲਾ ਫੋਨ ਕਰਕੇ ਮਾੜਾ ਜਿਹਾ।
ਬਲੌਗਰ ਦੇ।
ਐ ਬਿਨਾਂ ਪੁੱਛੇ ਨਹੀਂ ਚੀਜ਼ ਛੱਡਦੇ।
ਉਹ ਬ- ਕੋਲੇ ਦਾ ਫਿਰਦਿਆਂ ਤੇਰੇ ਫੋਨ ਹੈ ਨਹੀਂ ਨੰਬਰ ਤੇਰੇ ਕੋਲੇ। ਹੁਣ ਦੁਬਾਰੇ ਸਾਰੀ ਭਰੀ ਜਾਏਗਾ, ਦਿਮਾਗ ਦੀ ਮੋਟੇ ਦੀ ਕੰਮ ਆ ਇਹ।
ਹੈਗਾ ਤਾਂ।
ਫੜ ਲਈ ਡੋਰ ਕਿਸੇ ਨੇ।
ਪਤੰਗ ਪਿੱਛੇ ਜਾਂਦਾ ਸੀ ਚਾਚਾ?
ਹਾਂ।
ਬੜਾ। ਲਿਆਏਗਾ ਫਿਰ ਖੋ ਕੇ?
ਬਸ, ਹੁਣ ਤਾਂ ਆਪਣੇ ਵਾਲੇ ਚ ਉਹ ਝੱਬੂ ਵਧੀਆ ਨੇ।
ਆਪਾਂ ਜਾਣਾ ਸੀ ਮੋਟਰ ਤੇ ਹੋਰ ਹੀ ਕੰਮ ਹੋ ਗਿਆ ਸੀ ਪਤੰਗ ਪਿੱਛੇ ਭੱਜਣਾ ਪੈ ਗਿਆ ਸੀ।
ਅੱਛਾ।
ਕੱਲ ਹੁਣ ਮੋਟਰ ਤੇ ਹੀ ਮਿਲਦੇ ਆ। ਆਪਾਂ ਫੇਰ ਆ ਗਏ ਸੀ ਖੇਤ। ਹੁਣ ਉਹ ਦੇਖਣ ਗਏ ਆ ਪਾਣੀ। ਫਿਰਦਾ ਦੇਖਦਾ ਪਾਣੀ। ਮੈਨੂੰ ਚਾਬੀਆਂ ਸਮਾਂ ਗਿਆ। ਕਹਿੰਦਾ ਮੋਟਰ ਬੰਦ ਕਰਦੀ। ਮੋਟਰ ਚੱਲੀ ਜਾਂਦੀ ਆ। ਦੇਖਦੇ ਆ ਕੀ ਕਹਿੰਦਾ ਹੁਣ। ਕਰਤੀ ਬੰਦ ਫਿਰ ਮੋਟਰ। ਚੈੱਕ ਕਰੋ। ਜਿੰਦਾ ਲਾ ਦਈਏ ਫਿਰ ਮਿਲਦੇ ਆ। ਤਾਂ ਲਾ। ਹੁਣ ਆਉਂਦਾ ਗੇੜਾ ਮਾਰ ਕੇ। ਦੇਖਦੇ ਕੀ ਕਹਿੰਦਾ ਘਰੇ ਪੈ ਗਏ ਕਿ ਬਚਤ ਹੈ। ਇਹ ਗਾ ਬੇਬੀ ਹਾਂ ਬਿਲਕੁਲ ਕੇ ਜਾ ਹਾਂ ਨੋਰ ਚੰਗਾ ਤਾਂ ਪਿਸੇਗਾ ਦੱਸੋ ਜੀ ਬੁਆ।
ਬਣਾਉਂਦੀ ਹੈ ਕਦੇ ਹਾਂ
ਸਾਗ ਬਣਾ ਰਹੇ ਹੋ?
ਹਾਂਜੀ ਸਾਗ ਬਣਾ ਰਹੇ ਹਾਂ।
ਜਸੂ ਬੋਲਦੇ ਜਸੂ ਬੋਲਦੇ ਕਦੇ ਭਈ ਹਾਂ ਕਦੇ
ਦੱਸੋ ਜੀ ਕਿਵੇਂ ਬੋਲਣਾ ਜੀ?
ਹਾਂ ਕਦੇ ਹੁਣ ਆਈਆਂ ਕੁੜੀਆਂ ਮਸ਼ੀਨ ਨਾਲ ਸਾਗ ਚੀਰਦੇ ਨੇ ਪਹਿਲਾਂ ਵਾਲੀਆਂ ਬੁੜੀਆਂ ਦਾਤ ਨਾਲ ਚੀਰਦੀਆਂ ਨੇ।
ਦਾਤ ਨਾਲ ਚੀਰਦੀਆਂ ਸੀ।
ਹਾਂ
ਦੱਸੋ ਜੀ ਚੀਰ ਕੇ ਦਿਖਾਓ।
ਹਾਂ ਜੀ
ਹਾਂ ਲੈ ਦੇਖੋ
ਚੀਰੋ ਜੀ।
ਹੁਣ ਇਹਦਾ ਤਾਂ ਹੱਥ ਵੱਢਿਆ ਜਾਊਗਾ ਨਾ। ਐ ਨਹੀਂ ਪਤਾ ਜੀਭ ਦੀ ਵੱਢੀ ਜਾਵੇ।
ਆਹ ਕੰਮਾਂ ਨੂੰ ਤਾਂ ਬੜੀ ਤਰੱਕੀ ਨਹੀਂ ਹੋਣੀ।
ਦੱਸੀ ਚਲੋ।
ਹਾਲੇ ਤਾਂ ਸਾਗ ਚੀਰਿਆ ਜਾਂਦਾ ਫਿਰ ਵਿੱਚ ਪਾਇਆ
ਤੂੰ ਸਾਡੀ ਫੋਟੋ ਫੋਟੋ ਜੀ ਨਾ ਬਣਾਈ
ਠੀਕ ਆ
ਜਾਊਗਾ ਜੀ।
ਚੱਲ ਫੋਟੋ ਨਹੀਂ ਬਣਾਉਂਦੇ ਹੁੰਦੇ।
ਜੀ। ਐ ਤੇ ਚਾਹੇਗਾ ਪਤੰਗ? ਅੱਛਾ। ਦਿਖਾਈ ਡੋਰ ਦਿਖਾਈ ਤੇਰੀ? ਹਾਂ ਟੋਟਾ ਜਿਹਾ ਦਿਖਾਈ। ਐ ਤੇ ਚੜਾਏਗਾ ਇਹ ਫਿਰ। ਹਟਦਾ ਨਹੀਂ ਹਟਦਾ ਨਹੀਂ ਇਹ ਤੇ ਚੜਾਏਗਾ।
ਆ ਯਾਰ ਚਲੀ।